ਸਾਧ ਸੰਗਤ, ਕੋਈ ਜ਼ਮੀਨ ਦੀ ਥੋੜ੍ਹਾ ਲੜਾਈ ਸੀ। ਇਹ ਤਾਂ ਮਹਾਰਾਜ ਕਹਿੰਦੇ ਸੀ ਵੀ ਮੈਂ ਆਪਣੇ ਸਿੰਘ ਨੂੰ ਬਣਾਉਣਾ ਰਾਜਾ, ਤੇ ਜਿਹੜੇ ਪਹਾੜੀ ਰਾਜੇ ਕਹਿੰਦੇ ਅਸੀਂ ਹੋਣ ਨਹੀਂ ਦੇਣਾ। ਇੰਨੀ ਗੱਲ ਸੀ ਬਸ। ਉਹ ਕਹਿੰਦਾ ਰਣਜੀਤ ਨਗਾਰਾ ਨਹੀਂ ਵਜਾਉਣਾ, ਮਹਾਰਾਜ ਕਹਿੰਦੇ ਰਣਜੀਤ ਨਗਾਰਾ ਵਜਾਵਾਂਗੇ। ਮਹਾਰਾਜ ਕਹਿੰਦੇ ਵੀ ਮੈਂ ਆਪਣੇ ਸਿੰਘ ਨੂੰ ਬਣਾਉਣਾ ਬਾਦਸ਼ਾਹ, ਰਾਜਾ, ਸਰਦਾਰ ਬਣਾਉਣਾ ਇੱਕ ਇੱਕ ਸਿੰਘ ਨੂੰ। ਉਹ ਪਹਾੜੀ ਰਾਜੇ ਉਹ ਕਹਿੰਦੇ ਅਸੀਂ ਹੋਣ ਨਹੀਂ ਦੇਣਾ। ਇੰਨੀ ਗੱਲ ਸੀ ਬਸ। ਜਿਹੜੇ ਅੱਜ ਧਰਮ ਬਦਲਦੇ ਆ ਨਾ, ਉਹਨਾਂ ਨੂੰ ਇਹ ਨਹੀਂ ਪਤਾ, ਪਹਾੜੀ ਰਾਜਿਆਂ ਨੇ ਕਿਹਾ ਸੀ, ਕਹਿੰਦੇ ਸਾਡੇ ਲਈ ਅਲੱਗ ਅੰਮ੍ਰਿਤ ਤਿਆਰ ਕਰੋ, ਅਸੀਂ ਇਹਨਾਂ ਦੇ ਵਿੱਚ ਜਿਹੜੇ ਤੁਸੀਂ ਇਹ ਛੋਟੀ ਜਾਤ ਵਾਲੇ ਇਹਨਾਂ ਨੂੰ ਵਿੱਚ ਨਹੀਂ, ਅਸੀਂ ਇਹਨਾਂ ਦੇ ਨਾਲ ਅੰਮ੍ਰਿਤ ਨਹੀਂ ਛਕਣਾ। ਮਹਾਰਾਜ ਕਹਿੰਦੇ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋਰ ਪਰੇ। ਮਹਾਰਾਜ ਨੇ ਨੇੜੇ ਲਾਇਆ, ਸਰਦਾਰੀਆਂ ਬਖਸ਼ੀਆਂ। ਕਈ ਹੁਣ ਪੈਸਿਆਂ ਦੇ ਲਾਲਚ ਵਿੱਚ ਆ ਕੇ ਧਰਮ ਬਦਲ ਦਿੰਦੇ। ਬਾਈ ਜੀ ਪਰਿਵਾਰ ਦੇ ਮਹਾਰਾਜ ਨੇ ਵਾਰੇ, ਗੱਜ ਕੇ ਆਖੋ ਸਤਨਾਮ। ਬਾਈ ਜੀ ਪਰਿਵਾਰ ਦੇ।